ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਭਾਈ ਮੰਝ ਜੀ ਪਹਿਲਾਂ ਸਖੀ ਸਰਵਰ ਦੇ ਸੇਵਕ ਸਨ, ਭਾਵ ਪੀਰ ਦੇ ਸੇਵਕ ਸਨ। ਉਹਨਾਂ ਦੇ ਘਰ ਵਿੱਚ ਪੀਰ ਦੀ ਜਗ੍ਹਾ ਬਣੀ ਹੋਈ ਸੀ, ਉੱਥੇ ਉਹ ਚਿਰਾਗ ਜਗਾਉਂਦੇ ਸਨ। ਭਾਈ ਮੰਝ ਜੀ ਭੇਡਾਂ, ਬੱਕਰੀਆਂ, ਮੱਝਾਂ ਦੇ ਵਪਾਰੀ ਸਨ। ਇੱਕ ਵਾਰ ਵਪਾਰ ਕਰਦੇ ਕਰਦੇ ਉਹਨਾਂ ਨੂੰ ਰਾਤ ਹੋ ਗਈ। ਉਹਨਾਂ ਨੇ ਸੋਚਿਆ ਕਿ ਇੱਥੇ ਗੁਰੂ ਅਰਜਨ ਦੇਵ ਜੀ ਦਾ ਦਰਬਾਰ ਹੈ, ਕਿਉਂ ਨਾ ਆਪਾਂ ਦਰਬਾਰ ਸਾਹਿਬ ਜਾ ਕੇ ਇਸ਼ਨਾਨ ਕਰ ਲਈਏ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ। ਨਾਲੇ ਉੱਥੇ ਲੰਗਰ ਵਿੱਚੋਂ ਪ੍ਰਸ਼ਾਦਾ ਪਾਣੀ ਛਕ ਕੇ ਆਰਾਮ ਕਰ ਲਵਾਂਗੇ। ਭਾਈ ਮੰਝ ਜੀ ਨੇ ਦਰਬਾਰ ਸਾਹਿਬ ਆ ਕੇ ਇਸ਼ਨਾਨ ਕੀਤਾ, ਫਿਰ ਲੰਗਰ ਵਿੱਚੋਂ ਪ੍ਰਸ਼ਾਦਾ ਪਾਣੀ ਛਕ ਲਿਆ। ਪ੍ਰਸ਼ਾਦਾ ਪਾਣੀ ਛਕ ਕੇ ਭਾਈ ਮੰਝ ਜੀ ਪੈ ਗਏ। ਧੰਨ ਧੰਨ ਬਾਬਾ ਬੁੱਢਾ ਜੀ ਦਰਬਾਰ ਸਾਹਿਬ ਵਿੱਚ ਪਹਿਰਾ ਦੇ ਰਹੇ ਸਨ। ਬਾਬਾ ਬੁੱਢਾ ਜੀ ਨੇ ਭਾਈ ਮੰਝ ਜੀ ਨੂੰ ਕਿਹਾ ਕਿ ਗੁਰਮੁਖਾ, ਇਹ ਪੈਣ ਵਾਲੀ ਜਗ੍ਹਾ ਨਹੀਂ ਹੈ, ਇਹ ਪੁੰਨ ਬਣਾਉਣ ਵਾਲੀ ਜਗ੍ਹਾ ਹੈ। ਬਾਬਾ ਬੁੱਢਾ ਜੀ ਨੇ ਕਿਹਾ ਕਿ ਗੁਰਮੁਖਾ, ਉੱਠ ਕੇ ਦਰਬਾਰ ਸਾਹਿਬ ਜੀ ਦੇ ਦਰਸ਼ਨ ਕਰ, ਨਾਲੇ ਗੁਰੂ ਅਰਜਨ ਦੇਵ ਜੀ ਦੇ ਦਰਸ਼ਨ ਕਰ, ਬੈਠ ਕੇ ਹਾਜ਼ਰੀ ਭਰ। ਭਾਈ ਮੰਝ ਜੀ ਦਾ ਦਰਸ਼ਨ ਕਰਨ ਦਾ ਕੋਈ ਫੁਰਨਾ ਤਾਂ ਨਹੀਂ ਸੀ, ਕਿਉਂਕਿ ਭਾਈ ਮੰਝ ਜੀ ਨੇ ਪੀਰ ਨੂੰ ਗੁਰੂ ਧਾਰਿਆ ਹੋਇਆ ਸੀ। ਪਰ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਦੇ ਕਹੇ ਕਰਕੇ ਭਾਈ ਮੰਝ ਜੀ ਨੇ ਸੋਚਿਆ ਕਿ ਚਲੋ ਇੱਕ ਵਾਰ ਦਰਸ਼ਨ ਕਰ ਲੈਂਦੇ ਹਾਂ। ਭਾਈ ਮੰਝ ਜੀ ਨੇ ਦਰਬਾਰ ਸਾਹਿਬ ਵਿੱਚ ਜਾ ਕੇ ਮੱਥਾ ਟੇਕਿਆ ਤੇ ਗੁਰੂ ਅਰਜਨ ਦੇਵ ਜੀ ਦੇ ਦਰਸ਼ਨ ਕੀਤੇ। ਜਦੋਂ ਭਾਈ ਮੰਝ ਜੀ ਨੇ ਦਰਸ਼ਨ ਕੀਤੇ ਤਾਂ ਫਿਰ ਇਸ ਤਰ੍ਹਾਂ ਹੋਇਆ। ਦਰਸ਼ਨ ਕੀਤੇ ਸਤਿਗੁਰ ਜੀ ਦੇ, ਦੁੱਖ ਦਰਦ ਰੋਗ ਵਿਛੋੜੇ ਨਸੇ, ਰਹੇ ਕਾਇਮ ਇਹ ਸਮਾਂ ਹਮੇਸ਼ਾ, ਨਾ ਜਿੰਦੜੀ ਦੁੱਖਾਂ ਵਿੱਚ ਫਸੇ। ਗੁਰੂ ਅਰਜਨ ਦੇਵ ਜੀ ਦੇ ਦਰਸ਼ਨ ਕਰਕੇ ਭਾਈ ਮੰਝ ਜੀ ਦੇ ਮਨ ਨੂੰ ਬੜੀ ਹੀ ਸ਼ਾਂਤੀ ਆਈ। ਭਾਈ ਮੰਝ ਜੀ ਨੇ ਦੇਖਿਆ ਕਿ ਕਿੰਨਾ ਸੁੰਦਰ ਦਰਬਾਰ ਸਜਿਆ ਹੋਇਆ ਹੈ, ਰੱਬੀ ਬਾਣੀ ਕੀਰਤਨ ਹੋ ਰਿਹਾ ਹੈ। ਗੁਰੂ ਅਰਜਨ ਦੇਵ ਜੀ ਦੇ ਮੁਖੜੇ ਤੋਂ ਪ੍ਰਕਾਸ਼ ਪੈ ਰਿਹਾ ਸੀ। ਮਸਤਕ ਨੂਰ ਇਲਾਹੀ ਚਮਕੇ, ਤੇਰੇ ਸੋਹਣੇ ਨੈਣਾਂ ਦੇ ਵਿੱਚ ਮਸਤੀ, ਦਰਸ਼ਨ ਕਰਿਆਂ ਸਾਬਤ ਹੁੰਦਾ ਹੈ ਤੂੰ ਦਰਗਾਹੀ ਹਸਤੀ। ਜਦੋਂ ਭਾਈ ਮੰਝ ਜੀ ਨੇ ਇਹ ਨਜ਼ਾਰਾ ਤੱਕਿਆ ਤਾਂ ਉਹਨਾਂ ਦੇ ਮਨ ਨੂੰ ਬੜੀ ਹੀ ਠੰਡ ਪਈ।
ਭਾਈ ਮੰਝ ਜੀ ਬੈਠੇ ਰਹੇ ਤੇ ਉਹਨਾਂ ਦੀ ਸੁਰਤੀ ਵਿਰਤੀ ਜੁੜ ਗਈ। ਐਸਾ ਸੁੰਦਰ ਦਰਬਾਰ ਦੇਖ ਕੇ ਉਹਨਾਂ ਦੇ ਮਨ ਨੂੰ ਬੜਾ ਹੀ ਆਨੰਦ ਆਇਆ। ਰਾਤ ਨੂੰ ਸਾਢੇ ਦਸ ਵਜੇ ਸਮਾਪਤੀ ਹੋਈ। ਉਸ ਸਮੇਂ ਘੜੀਆਂ ਤਾਂ ਨਹੀਂ ਹੁੰਦੀਆਂ ਸਨ, ਪਰ ਅੰਦਾਜ਼ੇ ਦੇ ਨਾਲ ਸਮਾਂ ਪਤਾ ਲੱਗ ਜਾਂਦਾ ਸੀ। ਜਿਸ ਤਰ੍ਹਾਂ ਹੁਣ ਦਰਬਾਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਮਾਪਤੀ ਹੋਏ ਤੇ ਰਾਤ ਨੂੰ ਪਾਲਕੀ ਵਿੱਚ ਲੈ ਕੇ ਜਾਂਦੇ ਹਨ, ਉਸੇ ਤਰ੍ਹਾਂ ਗੁਰੂ ਅਰਜਨ ਦੇਵ ਜੀ ਨੂੰ ਵੀ ਸੰਗਤਾਂ ਰਾਤ ਨੂੰ ਸਮਾਪਤੀ ਤੋਂ ਬਾਅਦ ਕੀਰਤਨ ਕਰਦੇ ਹੋਏ ਲੈ ਕੇ ਜਾਂਦੇ ਸਨ। ਸਾਰੀ ਸੰਗਤ ਇਹ ਧਾਰਨਾ ਪੜ੍ਹਦੀ ਹੁੰਦੀ ਸੀ। ਦੁੱਖ ਟੁੱਟਦੇ ਦੁਖੀਆਂ ਦੇ, ਜਿੱਥੋਂ ਦੀ ਲੰਘਦੇ ਸਤਿਗੁਰ ਮੇਰੇ। ਜਦੋਂ ਭਾਈ ਮੰਝ ਜੀ ਨੇ ਇਹ ਸਾਰਾ ਕੁਝ ਦੇਖਿਆ ਤਾਂ ਉਹਨਾਂ ਨੇ ਮਨ ਵਿੱਚ ਸੋਚਿਆ ਕਿ ਜਿੱਥੇ ਮੈਂ ਸਖੀ ਸਰਵਰ ਦੇ ਜਾਂਦਾ ਹਾਂ, ਉੱਥੇ ਤਾਂ ਐਸਾ ਆਨੰਦ, ਐਸੀ ਸ਼ਾਂਤੀ ਨਹੀਂ ਹੈ। ਭਾਈ ਮੰਝ ਜੀ ਦੇ ਮਨ ਨੂੰ ਬੜਾ ਹੀ ਆਨੰਦ ਆਇਆ। ਉਸ ਤੋਂ ਬਾਅਦ ਭਾਈ ਮੰਝ ਜੀ ਆਰਾਮ ਕਰਨ ਲਈ ਪੈ ਗਏ। ਜਦੋਂ ਅੰਮ੍ਰਿਤ ਵੇਲਾ ਹੋਇਆ ਤਾਂ ਇੱਕ ਪਹਿਰੇਦਾਰ ਨੇ ਭਾਈ ਮੰਝ ਜੀ ਨੂੰ ਕਿਹਾ ਕਿ ਭਾਈ ਉੱਠੋ, ਅੰਮ੍ਰਿਤ ਵੇਲਾ ਹੋ ਗਿਆ ਹੈ, ਜਪਜੀ ਸਾਹਿਬ ਜੀ ਦਾ ਪਾਠ ਸ਼ੁਰੂ ਹੋ ਗਿਆ ਹੈ। ਭਾਈ ਮੰਝ ਜੀ ਨੇ ਕਿਹਾ ਕਿ ਭਾਈ, ਮੈਂ ਤਾਂ ਹਜੇ ਥੋੜ੍ਹੀ ਦੇਰ ਪਹਿਲਾਂ ਹੀ ਪਿਆ ਹਾਂ। ਉਸ ਸਮੇਂ ਤਕਰੀਬਨ ਦੋ ਵਜੇ ਸਨ। ਪਹਿਰੇਦਾਰ ਨੇ ਸੋਚਿਆ ਕਿ ਲੱਗਦਾ ਹੈ ਕੋਈ ਨਵਾਂ ਬੰਦਾ ਹੈ। ਦੋ ਘੰਟਿਆਂ ਬਾਅਦ ਪਹਿਰੇਦਾਰ ਨੇ ਫੇਰ ਭਾਈ ਮੰਝ ਜੀ ਨੂੰ ਉਠਾਇਆ ਤੇ ਕਿਹਾ ਕਿ ਭਾਈ ਹੁਣ ਉੱਠ ਜਾ, ਇਸ ਤੋਂ ਵੱਧ ਕਿਸੇ ਨੂੰ ਇੱਥੇ ਸੌਣ ਦਾ ਹੁਕਮ ਨਹੀਂ ਹੈ। ਉੱਠ ਕੇ ਇਸ਼ਨਾਨ ਕਰ ਤੇ ਦਰਬਾਰ ਸਾਹਿਬ ਵਿੱਚ ਬੈਠ ਕੇ ਹਾਜ਼ਰੀ ਭਰ। ਫੇਰ ਭਾਈ ਮੰਝ ਜੀ ਉੱਠੇ ਤੇ ਉੱਠ ਕੇ ਇਸ਼ਨਾਨ ਕੀਤਾ। ਦਰਬਾਰ ਸਾਹਿਬ ਵਿੱਚ ਆਸਾ ਜੀ ਦੀ ਵਾਰ ਦਾ ਕੀਰਤਨ ਹੋ ਰਿਹਾ ਸੀ। ਭਾਈ ਮੰਝ ਜੀ ਮੱਥਾ ਟੇਕ ਕੇ ਬੈਠ ਗਏ। ਗੁਰੂ ਅਰਜਨ ਦੇਵ ਜੀ ਆਪਣੇ ਆਸਣ ਤੇ ਬੈਠੇ ਸਨ। ਰਾਗੀ ਸਿੰਘ ਪੜ੍ਹ ਰਹੇ ਸਨ। ਜੇ ਸੋ ਚੰਦਾ ਉਗਵੇ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਭਾਈ ਮੰਝ ਜੀ ਦੇ ਮਨ ਵਿੱਚ ਫੁਰਨਾ ਬਣਿਆ ਕਿ ਇਹ ਗੱਲ ਬਿਲਕੁਲ ਠੀਕ ਹੈ, ਇਸ ਗੁਰੂ ਤੋਂ ਬਿਨਾਂ ਤਾਂ ਹਨੇਰਾ ਹੀ ਹੈ। ਮੈਂ ਤਾਂ ਐਵੇਂ ਹੀ ਸਖੀ ਸਰਵਰ ਦੇ ਜਾਂਦਾ ਰਿਹਾ, ਉੱਥੇ ਤਾਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਉੱਥੇ ਤਾਂ ਮੱਥਾ ਟੇਕੋ ਤੇ ਖਾ ਪੀ ਕੇ ਘਰ ਨੂੰ ਮੁੜ ਆਓ, ਨਾ ਉੱਥੇ ਇਹੋ ਜਿਹੀ ਸਫਾਈ ਹੈ। ਉੱਥੇ ਤਾਂ ਮੈਂ ਨੌ ਵਜੇ ਉੱਠਦਾ ਸੀ। ਭਾਈ ਮੰਝ ਜੀ ਦਾ ਮਨ ਇਹੋ ਜਿਹਾ ਜੁੜਿਆ ਕਿ ਭਾਈ ਮੰਝ ਜੀ ਨੂੰ ਘਰ ਦਾ ਵਪਾਰ ਦਾ ਚੇਤਾ ਹੀ ਭੁੱਲ ਗਿਆ। ਭਾਈ ਮੰਝ ਜੀ ਘਰ ਨਹੀਂ ਗਏ। ਭਾਈ ਮੰਝ ਜੀ ਤਿੰਨ ਦਿਨ ਦਰਬਾਰ ਸਾਹਿਬ ਹੀ ਰਹੇ। ਚੌਥੇ ਦਿਨ ਭਾਈ ਮੰਝ ਜੀ ਨੇ ਗੁਰੂ ਅਰਜਨ ਦੇਵ ਜੀ ਨੂੰ ਬੇਨਤੀ ਕਰ ਦਿੱਤੀ ਕਿ ਗੁਰੂ ਜੀ, ਮੈਨੂੰ ਆਪਣੇ ਚਰਨਾਂ ਨਾਲ ਜੋੜ ਲਓ ਤੇ ਮੈਨੂੰ ਸਿੱਖੀ ਦੀ ਦਾਤ ਬਖਸ਼ੋ। ਗੁਰੂ ਜੀ ਨੇ ਆਪਣੇ ਚਰਨਾਂ ਦੀ ਪਹੁਲ ਭਾਈ ਮੰਝ ਜੀ ਨੂੰ ਬਖਸ਼ੀ। ਭਾਈ ਮੰਝ ਜੀ ਅੰਮ੍ਰਿਤ ਛਕ ਕੇ ਗੁਰੂ ਜੀ ਦੇ ਚਰਨਾਂ ਵਿੱਚ ਹੀ ਰਹਿਣ ਲੱਗ ਪਏ। ਕੁਝ ਦਿਨਾਂ ਬਾਅਦ ਭਾਈ ਮੰਝ ਜੀ ਨੇ ਸੋਚਿਆ ਕਿ ਹੁਣ ਤਾਂ ਮੈਂ ਇੱਥੇ ਹੀ ਰਹਿਣਾ ਹੈ, ਮੈਨੂੰ ਕੋਈ ਨਾ ਕੋਈ ਸੇਵਾ ਜ਼ਰੂਰ ਕਰਨੀ ਚਾਹੀਦੀ ਹੈ। ਭਾਈ ਮੰਝ ਜੀ ਨੇ ਗੁਰੂ ਜੀ ਨੂੰ ਬੇਨਤੀ ਕੀਤੀ, ਜੀ ਮੈਨੂੰ ਕੋਈ ਸੇਵਾ ਬਖਸ਼ੋ। ਗੁਰੂ ਜੀ ਨੇ ਫਰਮਾਇਆ ਕਿ ਤੂੰ ਕੀ ਸੇਵਾ ਕਰੇਂਗਾ? ਭਾਈ ਮੰਝ ਜੀ ਨੇ ਕਿਹਾ ਕਿ ਪਾਤਸ਼ਾਹ, ਜੋ ਆਪ ਜੀ ਦਾ ਹੁਕਮ ਹੋਵੇ ਮੈਂ ਉਹੀ ਸੇਵਾ ਕਰੂੰਗਾ। ਕਈ ਮੂਰਖ ਬੰਦੇ ਗੁਰੂ ਘਰ ਵਿੱਚ ਰਹਿ ਕੇ ਕੋਈ ਸੇਵਾ ਨਹੀਂ ਕਰਦੇ, ਬਸ ਰਾਸ਼ਨ ਪਾਣੀ ਖਾਣ ਦੀ ਸੇਵਾ ਹੀ ਕਰਦੇ ਹਨ। ਕਈ ਬੰਦੇ ਘਰੋਂ ਗੁਰੂ ਘਰ ਵਿੱਚ ਲੰਗਰ ਛਕਣ ਹੀ ਜਾਂਦੇ ਹਨ। ਜੇ ਉਹਨਾਂ ਨੂੰ ਕਹੋ ਕਿ ਭਾਈ ਸੇਵਾ ਵੀ ਕਰਨੀ ਚਾਹੀਦੀ ਹੈ, ਇਹ ਲੰਗਰ ਕੋਈ ਫਰੀ ਨਹੀਂ ਹੈ, ਇਸ ਦਾ ਵੀ ਲੇਖਾ ਦੇਣਾ ਪੈਂਦਾ ਹੈ। ਇਸ ਗੱਲ ਨੂੰ ਸੁਣ ਕੇ ਕਈ ਬਹੁਤ ਬੁਰਾ ਮੰਨਦੇ ਹਨ ਤੇ ਕਹਿੰਦੇ ਹਨ ਕਿ ਗੁਰੂ ਘਰ ਤੋਂ ਤਾਂ ਸਾਰਾ ਕੁਝ ਲੈਂਦੇ ਹਾਂ, ਗੁਰੂ ਤਾਂ ਸਦਾ ਹੀ ਦਿਆਲ ਹੈ, ਗੁਰੂ ਦਾ ਲੰਗਰ ਤਾਂ ਛਕਣ ਲਈ ਹੀ ਹੁੰਦਾ ਹੈ, ਸੇਵਾ ਕਰੋ ਭਾਵੇਂ ਨਾ ਕਰੋ ਕੋਈ ਫਰਕ ਨਹੀਂ ਪੈਂਦਾ। ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਉਹ ਆਪਣੇ ਮਨ ਨੂੰ ਝੂਠੀ ਤਸੱਲੀ ਦੇ ਲੈਂਦੇ ਹਨ, ਪਰ ਸੇਵਾ ਨਹੀਂ ਕਰਦੇ। ਸੇਵਾ ਕਰਨ ਨੂੰ ਉਹ ਬਹੁਤ ਹੀ ਮਾੜੀ ਗੱਲ ਸਮਝਦੇ ਹਨ ਕਿ ਅਸੀਂ ਕਿਉਂ ਸੇਵਾ ਕਰੀਏ। ਪਰ ਇਤਿਹਾਸ ਗਵਾਹ ਹੈ, ਜਿਸ ਨੇ ਵੀ ਗੁਰੂ ਘਰ ਦੀ ਗੋਲਾ ਬਣ ਕੇ ਸੇਵਾ ਕੀਤੀ, ਉਹੀ ਗੁਰੂ ਘਰ ਦਾ ਮਾਲਕ ਬਣਿਆ। ਸੇਵਾ ਕਰਨ ਵਾਲੇ ਹੀ ਦਾਤਾਂ ਲੈ ਜਾਂਦੇ ਹਨ।
ਭਾਈ ਮੰਝ ਜੀ ਨੇ ਗੁਰੂ ਅਰਜਨ ਦੇਵ ਜੀ ਨੂੰ ਬੇਨਤੀ ਕੀਤੀ, ਜੀ ਕੋਈ ਸੇਵਾ ਬਖਸ਼ੋ। ਗੁਰੂ ਜੀ ਨੇ ਪੁੱਛਿਆ ਕਿ ਭਾਈ ਤੂੰ ਕੀ ਸੇਵਾ ਕਰੇਂਗਾ? ਭਾਈ ਮੰਝ ਜੀ ਨੇ ਕਿਹਾ, ਜੀ ਜੋ ਆਪ ਜੀ ਦਾ ਹੁਕਮ ਹੋਵੇ ਉਹੀ ਸੇਵਾ ਕਰੂੰਗਾ। ਗੁਰੂ ਜੀ ਨੇ ਭਾਈ ਮੰਝ ਜੀ ਨੂੰ ਕਿਹਾ ਕਿ ਭਾਈ ਤੂੰ ਲੰਗਰ ਵਾਸਤੇ ਲੱਕੜਾਂ ਲਿਆਉਣ ਦੀ ਸੇਵਾ ਕਰਿਆ ਕਰ। ਭਾਈ ਮੰਝ ਜੀ ਨੇ ਕਿਹਾ, ਸੱਤ ਬਚਨ ਪਾਤਸ਼ਾਹ। ਭਾਈ ਮੰਝ ਜੀ ਇੱਕ ਸਾਲ ਲੱਕੜਾਂ ਲਿਆਉਣ ਦੀ ਸੇਵਾ ਕਰਦੇ ਰਹੇ। ਇੱਕ ਸਾਲ ਬਾਅਦ ਗੁਰੂ ਅਰਜਨ ਦੇਵ ਜੀ ਟਹਿਲਦੇ ਟਹਿਲਦੇ ਲੰਗਰ ਘਰ ਵਿੱਚ ਆ ਗਏ। ਗੁਰੂ ਜੀ ਨੇ ਪੁੱਛਿਆ ਕਿ ਭਾਈ ਲੰਗਰ ਵਾਸਤੇ ਲੱਕੜਾਂ ਲਿਆਉਣ ਦੀ ਸੇਵਾ ਕੌਣ ਕਰਦਾ ਹੈ? ਭਾਈ ਮੰਝ ਜੀ ਬੜੀ ਕਾਹਲੀ ਨਾਲ ਬੋਲੇ, ਜੀ ਲੱਕੜਾਂ ਲਿਆਉਣ ਦੀ ਸੇਵਾ ਮੈਂ ਕਰਦਾ ਹਾਂ। ਗੁਰੂ ਜੀ ਨੇ ਫਰਮਾਇਆ ਕਿ ਭਾਈ ਗੁਰੂ ਨਹੀਂ ਧਾਰਿਆ ਹੋਇਆ? ਭਾਈ ਮੰਝ ਜੀ ਨੇ ਕਿਹਾ, ਜੀ ਗੁਰੂ ਧਾਰਿਆ ਹੋਇਆ ਹੈ। ਗੁਰੂ ਜੀ ਨੇ ਫਰਮਾਇਆ, ਗੁਰੂ ਧਾਰ ਕੇ ਵਾਹਿਗੁਰੂ ਦਾ ਸਿਮਰਨ ਨਹੀਂ ਕਰਦਾ? ਜੀ ਕਰਦਾ ਹਾਂ। ਗੁਰੂ ਜੀ ਕਹਿਣ ਲੱਗੇ ਕਿ ਭਾਈ ਫੇਰ ਮੈਂ ਦੀ ਆਵਾਜ਼ ਕਿਉਂ ਆ ਰਹੀ ਹੈ? ਭਾਈ ਮੰਝ ਜੀ ਨੇ ਕਿਹਾ ਕਿ ਗੁਰੂ ਜੀ ਲੱਕੜਾਂ ਮੈਂ ਹੀ ਲੈ ਕੇ ਆਉਂਦਾ ਹਾਂ, ਇਸ ਕਰਕੇ ਮੈਂ ਤੁਹਾਨੂੰ ਦੱਸ ਰਿਹਾ ਹਾਂ ਕਿ ਲੱਕੜਾਂ ਮੈਂ ਲੈ ਕੇ ਆਉਂਦਾ ਹਾਂ। ਗੁਰੂ ਜੀ ਨੇ ਫਰਮਾਇਆ ਕਿ ਤੂੰ ਪ੍ਰਸ਼ਾਦਾ ਪਾਣੀ ਕਿੱਥੋਂ ਛਕਦਾ ਹੈ? ਮੰਝ ਜੀ ਨੇ ਕਿਹਾ ਕਿ ਲੰਗਰ ਵਿੱਚੋਂ। ਗੁਰੂ ਜੀ ਨੇ ਫਰਮਾਇਆ ਕਿ ਇਹ ਤੇਰੀ ਕੋਈ ਸੇਵਾ ਨਹੀਂ ਹੈ, ਜਿੰਨੀ ਤੂੰ ਸੇਵਾ ਕਰਦਾ ਹੈ ਉਸ ਤੋਂ ਦੁੱਗਣਾ ਤਾਂ ਤੂੰ ਪ੍ਰਸ਼ਾਦਾ ਪਾਣੀ ਛਕ ਜਾਂਦਾ ਹੈ, ਇਹ ਤੇਰੀ ਕੋਈ ਸੇਵਾ ਨਹੀਂ ਹੈ। ਇਸ ਤਰ੍ਹਾਂ ਬਚਨ ਕਰਕੇ ਗੁਰੂ ਜੀ ਚਲੇ ਗਏ। ਭਾਈ ਮੰਝ ਜੀ ਨੇ ਸੋਚਿਆ ਕਿ ਮਨਾ ਇੱਕ ਸਾਲ ਸੇਵਾ ਕਰਦੇ ਹੋਏ ਹੋ ਚੁੱਕਿਆ ਹੈ, ਪਰ ਫੇਰ ਵੀ ਗੁਰੂ ਜੀ ਇੰਨੀ ਤਾੜਨਾ ਕਰ ਰਹੇ ਹਨ, ਜ਼ਰੂਰ ਕੋਈ ਮੇਰੇ ਵਿੱਚ ਕਮੀ ਹੈ। ਭਾਈ ਮੰਝ ਜੀ ਗੁੱਸੇ ਨਹੀਂ ਹੋਏ, ਨਾ ਹੀ ਸੇਵਾ ਛੱਡ ਕੇ ਘਰ ਨੂੰ ਗਏ। ਭਾਈ ਮੰਝ ਜੀ ਨੇ ਮਨ ਵਿੱਚ ਸੋਚਿਆ ਕਿ ਹੁਣ ਆਪਾਂ ਸੰਗਤਾਂ ਦੇ ਜੂਠੇ ਬਰਤਨ ਵੀ ਮਾਂਜਿਆ ਕਰਾਂਗੇ, ਨਾਲੇ ਲੰਗਰ ਵਿੱਚੋਂ ਨਹੀਂ ਛਕਣਾ, ਜਿਹੜਾ ਸੰਗਤਾਂ ਦਾ ਸ਼ੀਤ ਪ੍ਰਸ਼ਾਦ ਜੂਠਾ ਬਚਿਆ ਹੋਇਆ ਹੁੰਦਾ ਹੈ, ਉਹੀ ਛਕ ਲਿਆ ਕਰਾਂਗੇ। ਫੇਰ ਭਾਈ ਮੰਝ ਜੀ ਲੱਕੜਾਂ ਲਿਆ ਕੇ ਸੰਗਤਾਂ ਦੇ ਜੂਠੇ ਭਾਂਡੇ ਮਾਂਜਣ ਲੱਗ ਪਏ ਤੇ ਬਚਿਆ ਹੋਇਆ ਜੂਠਾ ਪ੍ਰਸ਼ਾਦਾ ਪਾਣੀ ਛਕਣ ਲੱਗੇ। ਇਸ ਤਰ੍ਹਾਂ ਫੇਰ ਇੱਕ ਸਾਲ ਹੋਰ ਲੰਘ ਗਿਆ। ਜਦੋਂ ਭਾਈ ਮੰਝ ਜੀ ਨੂੰ ਸੇਵਾ ਕਰਦੇ ਹੋਏ ਦੋ ਸਾਲ ਹੋ ਗਏ ਤਾਂ ਗੁਰੂ ਜੀ ਇੱਕ ਦਿਨ ਫੇਰ ਲੰਗਰ ਵਿੱਚ ਆਏ। ਗੁਰੂ ਜੀ ਨੇ ਆ ਕੇ ਪੁੱਛਿਆ ਕਿ ਭਾਈ ਲੰਗਰ ਵਿੱਚ ਲੱਕੜਾਂ ਲਿਆਉਣ ਦੀ ਕੌਣ ਸੇਵਾ ਕਰਦਾ ਹੈ? ਭਾਈ ਮੰਝ ਜੀ ਨੇ ਫੇਰ ਉਵੇਂ ਹੀ ਕਿਹਾ ਕਿ ਜੀ ਲੱਕੜਾਂ ਮੈਂ ਲੈ ਕੇ ਆਉਂਦਾ ਹਾਂ। ਗੁਰੂ ਜੀ ਨੇ ਫੇਰ ਉਹੀ ਬਚਨ ਕੀਤੇ ਕਿ ਪ੍ਰਸ਼ਾਦਾ ਕਿੱਥੋਂ ਛਕਦਾ ਹੈ? ਭਾਈ ਮੰਝ ਜੀ ਨੇ ਕਿਹਾ ਕਿ ਗੁਰੂ ਜੀ, ਹੁਣ ਮੈਂ ਲੰਗਰ ਵਿੱਚੋਂ ਨਹੀਂ ਛਕਦਾ, ਹੁਣ ਮੈਂ ਸੰਗਤਾਂ ਦੇ ਜੂਠੇ ਭਾਂਡੇ ਮਾਂਜ ਕੇ ਉਹਨਾਂ ਦੀ ਛੱਡੀ ਹੋਈ ਜੂਠ ਛਕਦਾ ਹਾਂ। ਗੁਰੂ ਜੀ ਨੇ ਦੇਖਿਆ ਕਿ ਹੁਣ ਤਾਂ ਭਾਈ ਮੰਝ ਦੀ ਮੈਂ ਹੋਰ ਵੀ ਵੱਧ ਗਈ ਹੈ, ਜਿੰਨੀ ਸੇਵਾ ਵੱਧ ਕਰ ਰਿਹਾ ਹੈ ਓਨੀ ਮੈਂ ਵੀ ਵੱਧਦੀ ਜਾ ਰਹੀ ਹੈ। ਗੁਰੂ ਜੀ ਨੇ ਬਚਨ ਕੀਤਾ ਕਿ ਭਾਈ ਤੂੰ ਤਾਂ ਬਹੁਤ ਮਾੜਾ ਕੰਮ ਕੀਤਾ, ਇਹ ਸੰਗਤਾਂ ਦੀ ਜੂਠ ਖਾ ਕੇ ਤਾਂ ਜਾਨਵਰਾਂ ਨੂੰ, ਕੀਟ ਪਤੰਗਿਆਂ ਨੂੰ ਮਨੁੱਖਾ ਦੇਹੀ ਮਿਲਣੀ ਸੀ, ਉਹਨਾਂ ਦੀ ਚੁਰਾਸੀ ਕੱਟੀ ਜਾਣੀ ਸੀ, ਇਹ ਤਾਂ ਤੇਰੀ ਕੋਈ ਸੇਵਾ ਨਹੀਂ ਹੈ। ਇਹ ਬਚਨ ਕਰਕੇ ਗੁਰੂ ਜੀ ਚਲੇ ਗਏ। ਭਾਈ ਮੰਝ ਜੀ ਨੇ ਸੋਚਿਆ ਕਿ ਗੁਰੂ ਜੀ ਤਾਂ ਹਜੇ ਵੀ ਮੈਨੂੰ ਤਾੜਨਾ ਕਰੀ ਜਾ ਰਹੇ ਹਨ। ਦੋ ਸਾਲ ਤੋਂ ਮੈਂ ਦਿਨ ਰਾਤ ਪੂਰੀ ਲਗਨ ਨਾਲ ਸੇਵਾ ਕਰ ਰਿਹਾ ਹਾਂ, ਪਰ ਗੁਰੂ ਜੀ ਫੇਰ ਵੀ ਮੇਰੇ ਤੇ ਖੁਸ਼ ਨਹੀਂ ਹੋਏ। ਹੁਣ ਤਾਂ ਮੈਂ ਆਪਣੇ ਪਿੰਡ ਨੂੰ ਹੀ ਚਲਿਆ ਜਾਂਦਾ ਹਾਂ। ਇਹ ਸੋਚ ਕੇ ਭਾਈ ਮੰਝ ਜੀ ਨੇ ਆਪਣੇ ਕੱਪੜੇ ਇਕੱਠੇ ਕਰਕੇ ਝੋਲੇ ਵਿੱਚ ਪਾ ਲਏ। ਝੋਲਾ ਗਲ ਵਿੱਚ ਪਾ ਕੇ ਭਾਈ ਮੰਝ ਜੀ ਜਾਣ ਲੱਗੇ ਤਾਂ ਉਧਰੋਂ ਬਾਬਾ ਬੁੱਢਾ ਜੀ ਆ ਗਏ। ਬਾਬਾ ਬੁੱਢਾ ਜੀ ਨੇ ਭਾਈ ਮੰਝ ਜੀ ਨੂੰ ਪੁੱਛਿਆ ਕਿ ਝੋਲਾ ਲੈ ਕੇ ਕਿੱਧਰ ਨੂੰ ਚੱਲਿਆ ਹੈ? ਭਾਈ ਮੰਝ ਜੀ ਨੇ ਕਿਹਾ ਕਿ ਬਾਬਾ ਬੁੱਢਾ ਜੀ, ਮੈਂ ਤਾਂ ਪਿੰਡ ਚੱਲਿਆ ਹਾਂ। ਬਾਬਾ ਬੁੱਢਾ ਜੀ ਨੇ ਪੁੱਛਿਆ, ਪਿੰਡ ਕਿਉਂ ਚੱਲਿਆ ਹੈ, ਕੀ ਗੱਲ ਹੋ ਗਈ? ਭਾਈ ਮੰਝ ਜੀ ਨੇ ਕਿਹਾ ਕਿ ਮੈਨੂੰ ਦੋ ਸਾਲ ਸੇਵਾ ਕਰਦੇ ਹੋਏ ਹੋ ਚੁੱਕੇ ਹਨ, ਪਰ ਗੁਰੂ ਜੀ ਮੈਨੂੰ ਤਾੜਨਾ ਤੇ ਤਾੜਨਾ ਕਰੀ ਜਾ ਰਹੇ ਹਨ, ਮੈਨੂੰ ਇਸ ਦਾ ਕਾਰਨ ਸਮਝ ਨਹੀਂ ਆ ਰਿਹਾ। ਬਾਬਾ ਬੁੱਢਾ ਜੀ ਬ੍ਰਹਮ ਗਿਆਨੀ ਸਨ। ਬਾਬਾ ਬੁੱਢਾ ਜੀ ਨੇ ਕਿਹਾ ਕਿ ਭਾਈ ਗੁਰਮੁਖਾ, ਤੂੰ ਇਹ ਕੰਮ ਨਾ ਕਰੀਂ, ਤੂੰ ਘਰ ਵਾਪਸ ਨਹੀਂ ਜਾਣਾ।
ਗੁਰੂ ਜੀ ਤਾਂ ਤੇਰਾ ਇਮਤਿਹਾਨ ਲੈ ਰਹੇ ਹਨ, ਤੂੰ ਘਬਰਾ ਨਾ। ਤੂੰ ਇਹ ਦੱਸ ਕਿ ਜਦੋਂ ਗੁਰੂ ਜੀ ਦੀਵਾਨ ਵਿੱਚ ਬਚਨ ਕਰਦੇ ਹਨ ਤਾਂ ਤੂੰ ਉਸ ਸਮੇਂ ਦੀਵਾਨ ਵਿੱਚ ਬੈਠ ਕੇ ਬਚਨ ਸੁਣਦਾ ਹੈ? ਭਾਈ ਮੰਝ ਜੀ ਨੇ ਕਿਹਾ ਕਿ ਮੈਂ ਤਾਂ ਕਦੇ ਗੁਰੂ ਜੀ ਦੇ ਬਚਨ ਨਹੀਂ ਸੁਣੇ। ਬਾਬਾ ਬੁੱਢਾ ਜੀ ਨੇ ਕਿਹਾ ਕਿ ਜਦੋਂ ਗੁਰੂ ਜੀ ਦੀਵਾਨ ਵਿੱਚ ਬਚਨ ਕਰਦੇ ਹਨ ਤਾਂ ਤੂੰ ਬੈਠ ਕੇ ਗੁਰੂ ਜੀ ਦੇ ਬਚਨ ਜ਼ਰੂਰ ਸੁਣਿਆ ਕਰ। ਭਾਈ ਮੰਝ ਜੀ ਦੇ ਦੋ ਸਾਲ ਸੇਵਾ ਕਰਨ ਕਰਕੇ ਬਹੁਤ ਪੁੰਨ ਬਣ ਚੁੱਕੇ ਸਨ। ਉੱਪਰੋਂ ਬਾਬਾ ਬੁੱਢਾ ਜੀ ਦੀ ਸੰਗਤ ਭਾਈ ਮੰਝ ਜੀ ਨੂੰ ਮਿਲ ਗਈ। ਬਾਬਾ ਬੁੱਢਾ ਜੀ ਵਿਚੋਲੇ ਬਣ ਗਏ। ਭਾਈ ਮੰਝ ਜੀ ਨੇ ਮਨ ਵਿੱਚ ਸੋਚਿਆ ਕਿ ਗੁਰੂ ਅਰਜਨ ਦੇਵ ਜੀ ਵਰਗਾ ਗੁਰੂ ਤਾਂ ਸਾਰੀ ਦੁਨੀਆ ਵਿੱਚ ਹੋਰ ਕੋਈ ਵੀ ਨਹੀਂ ਹੈ, ਮੇਰੇ ਵਿੱਚ ਹੀ ਕੋਈ ਕਮੀ ਹੈ। ਸਾਧ ਸੰਗਤ ਜੀ, ਇੱਕ ਗੱਲ ਆਪਣੇ ਦਿਲ ਤੇ ਲਿਖ ਲਵੋ ਕਿ ਜਿਹੜਾ ਬੰਦਾ ਆਪਣੇ ਗੁਰੂ ਵਿੱਚ ਕਮੀ ਕੱਢਦਾ ਹੈ, ਉਹ ਗੁਰੂ ਸਾਹਿਬਾਂ ਤੋਂ ਕਦੇ ਝੋਲੀ ਨਹੀਂ ਭਰਾ ਸਕਦਾ, ਕਦੇ ਵੀ ਉਹ ਗੁਰੂ ਦੀਆਂ ਖੁਸ਼ੀਆਂ ਨਹੀਂ ਲੈ ਸਕਦਾ। ਕਮੀ ਬੰਦੇ ਵਿੱਚ ਹੀ ਹੁੰਦੀ ਹੈ। ਗੁਰੂ ਸਾਹਿਬ ਤਾਂ ਪਰਫੈਕਟ ਹਨ, ਪਰ ਬੰਦਾ ਕਦੇ ਪਰਫੈਕਟ ਨਹੀਂ ਬਣ ਸਕਦਾ। ਭਾਈ ਮੰਝ ਜੀ ਉਵੇਂ ਹੀ ਫੇਰ ਸੇਵਾ ਕਰਨ ਲੱਗ ਪਏ। ਨਾਲੇ ਗੁਰੂ ਜੀ ਦੇ ਦੀਵਾਨ ਵਿੱਚ ਬੈਠ ਕੇ ਗੁਰੂ ਜੀ ਦੇ ਬਚਨ ਸੁਣਨ ਲੱਗ ਪਏ। ਗੁਰੂ ਜੀ ਨੇ ਦੀਵਾਨ ਵਿੱਚ ਬਚਨ ਕੀਤੇ ਕਿ ਬੰਦਾ ਸੇਵਾ ਕਰਕੇ ਇਹ ਕਹੇ ਕਿ ਮੈਂ ਕੁਝ ਨਹੀਂ ਕੀਤਾ, ਜੋ ਕੁਝ ਕੀਤਾ ਕਰਾਇਆ ਹੈ ਉਹ ਤੂੰ ਹੀ ਕਰਵਾਇਆ ਹੈ। ਮੈਂ ਮੇਰੀ ਨੂੰ ਮਾਰ ਦੇ ਮੁੰਜੋ ਨਿੱਕੀ ਕੁੱਟ, ਮਨ ਭਾਵੇ ਤਾਂ ਸਾਹਿਬ ਦੇ ਭਰੇ ਖਜ਼ਾਨੇ ਲੁੱਟ। ਗੁਰੂ ਸਾਹਿਬਾਂ ਨੇ ਉਹੀ ਬਚਨ ਕੀਤੇ ਜੋ ਭਾਈ ਮੰਝ ਦੇ ਵਿੱਚ ਕਮੀ ਸੀ। ਬਚਨ ਸੁਣ ਕੇ ਭਾਈ ਮੰਝ ਜੀ ਨੂੰ ਸਮਝ ਲੱਗੀ ਕਿ ਗੁਰੂ ਸਾਹਿਬ ਮੈਨੂੰ ਤਾੜਨਾ ਕਿਉਂ ਕਰਦੇ ਹਨ। ਭਾਈ ਮੰਝ ਜੀ ਫੇਰ ਪਹਿਲਾਂ ਵਾਂਗ ਸੇਵਾ ਕਰਨ ਲੱਗ ਪਏ। ਭਾਈ ਮੰਝ ਜੀ ਨੇ ਇੱਕ ਸਾਲ ਹੋਰ ਸੇਵਾ ਕੀਤੀ। ਇੱਕ ਸਾਲ ਬਾਅਦ ਗੁਰੂ ਅਰਜਨ ਦੇਵ ਜੀ ਫੇਰ ਲੰਗਰ ਵਿੱਚ ਆਏ। ਗੁਰੂ ਜੀ ਨੇ ਆ ਕੇ ਪੁੱਛਿਆ ਕਿ ਭਾਈ ਲੰਗਰ ਵਿੱਚ ਲੱਕੜਾਂ ਲਿਆਉਣ ਦੀ ਸੇਵਾ ਕੌਣ ਕਰਦਾ ਹੈ? ਇਹ ਸੁਣ ਕੇ ਭਾਈ ਮੰਝ ਜੀ ਪਿੱਛੇ ਹੋ ਕੇ ਖੜ੍ਹ ਗਏ। ਭਾਈ ਮੰਝ ਜੀ ਕੁਝ ਨਹੀਂ ਬੋਲੇ। ਗੁਰੂ ਜੀ ਨੇ ਫੇਰ ਪੁੱਛਿਆ ਕਿ ਭਾਈ ਲੱਕੜਾਂ ਲਿਆਉਣ ਦੀ ਸੇਵਾ ਕੌਣ ਕਰਦਾ ਹੈ? ਭਾਈ ਮੰਝ ਜੀ ਫੇਰ ਵੀ ਕੁਝ ਨਹੀਂ ਬੋਲੇ। ਦੂਸਰੇ ਸੇਵਾਦਾਰ ਭਾਈ ਮੰਝ ਜੀ ਨੂੰ ਕਹਿਣ ਲੱਗੇ ਕਿ ਭਾਈ ਮੰਝ, ਬੋਲ ਕਿ ਲੱਕੜਾਂ ਦੀ ਸੇਵਾ ਤੂੰ ਕਰਦਾ ਹੈ। ਭਾਈ ਮੰਝ ਜੀ ਕੁਝ ਵੀ ਨਹੀਂ ਬੋਲੇ। ਗੁਰੂ ਜੀ ਨੇ ਭਾਈ ਮੰਝ ਵੱਲ ਦ੍ਰਿਸ਼ਟੀ ਪਾ ਕੇ ਕਿਹਾ ਕਿ ਭਾਈ ਮੰਝ, ਸਾਡੇ ਕੋਲ ਆ, ਤੂੰ ਹੁਣ ਦੱਸਦਾ ਕਿਉਂ ਨਹੀਂ ਕਿ ਲੱਕੜਾਂ ਤੂੰ ਲੈ ਕੇ ਆਉਂਦਾ ਹੈ? ਭਾਈ ਮੰਝ ਜੀ ਨੇ ਹੱਥ ਜੋੜ ਕੇ ਗੁਰੂ ਜੀ ਨੂੰ ਬੇਨਤੀ ਕਰਦੇ ਹੋਏ ਕਿਹਾ ਕਿ ਪਾਤਸ਼ਾਹ ਜੀ, ਲੱਕੜਾਂ ਮੈਂ ਨਹੀਂ ਲੈ ਕੇ ਆਉਂਦਾ, ਇਹ ਲੱਕੜਾਂ ਤਾਂ ਤੁਹਾਡੀ ਮਿਹਰ ਨਾਲ ਆਉਂਦੀਆਂ ਹਨ, ਤੁਸੀਂ ਹੀ ਲੱਕੜਾਂ ਲੈ ਕੇ ਆਉਂਦੇ ਹੋ। ਗੁਰੂ ਜੀ ਇਹ ਸੁਣ ਕੇ ਬਹੁਤ ਪ੍ਰਸੰਨ ਹੋਏ। ਗੁਰੂ ਜੀ ਨੇ ਬਚਨ ਕੀਤਾ ਕਿ ਭਾਈ ਮੰਝ, ਜੇ ਤੂੰ ਆਹ ਗੱਲ ਤਿੰਨ ਸਾਲ ਪਹਿਲਾਂ ਕਹਿ ਦਿੰਦਾ ਤਾਂ ਤੇਰੀ ਸੇਵਾ ਤਿੰਨ ਸਾਲ ਪਹਿਲਾਂ ਹੀ ਮਨਜ਼ੂਰ ਹੋ ਜਾਣੀ ਸੀ। ਅੱਜ ਤੇਰੀ ਸੇਵਾ ਪ੍ਰਵਾਨ ਹੋ ਗਈ ਹੈ, ਅਸੀਂ ਤੇਰੇ ਤੇ ਬਹੁਤ ਪ੍ਰਸੰਨ ਹਾਂ, ਮੰਗ ਲੈ ਜੋ ਮੰਗਣਾ ਹੈ। ਭਾਈ ਮੰਝ ਜੀ ਨੇ ਕਿਹਾ ਕਿ ਪਾਤਸ਼ਾਹ ਜੀ, ਮੈਨੂੰ ਕੁਝ ਨਹੀਂ ਚਾਹੀਦਾ, ਆਪ ਜੀ ਮੈਨੂੰ ਲੱਕੜਾਂ ਲਿਆਉਣ ਦੀ ਸੇਵਾ ਹੀ ਬਖਸ਼ੋ। ਗੁਰੂ ਜੀ ਨੇ ਫਰਮਾਇਆ ਕਿ ਭਾਈ ਮੰਝ, ਹੁਣ ਤੈਨੂੰ ਲੱਕੜਾਂ ਲਿਆਉਣ ਦੀ ਤਾਂ ਲੋੜ ਨਹੀਂ ਹੈ, ਪਰ ਤੇਰੀ ਸੇਵਾ ਕਰਨ ਦੀ ਇੱਛਾ ਹੈ ਤਾਂ ਤੂੰ ਸੇਵਾ ਕਰ ਲੈ। ਦੂਸਰੇ ਦਿਨ ਭਾਈ ਮੰਝ ਜੀ ਲੱਕੜਾਂ ਲੈਣ ਵਾਸਤੇ ਜੰਗਲ ਵਿੱਚ ਚਲੇ ਗਏ। ਜਦੋਂ ਭਾਈ ਮੰਝ ਜੀ ਲੱਕੜਾਂ ਲੈ ਕੇ ਵਾਪਸ ਆ ਰਹੇ ਸਨ ਤਾਂ ਉਸ ਸਮੇਂ ਬਹੁਤ ਤੇਜ਼ ਹਨੇਰੀ ਮੀਂਹ ਆ ਗਿਆ। ਭਾਈ ਮੰਝ ਜੀ ਸਿਰ ਦੇ ਉੱਪਰ ਲੱਕੜਾਂ ਲਈ ਆ ਰਹੇ ਸਨ। ਹਨੇਰੀ ਤੂਫਾਨ ਇੰਨਾ ਜ਼ਿਆਦਾ ਤੇਜ਼ ਸੀ ਕਿ ਭਾਈ ਮੰਝ ਜੀ ਨੂੰ ਕੁਝ ਨਜ਼ਰ ਨਹੀਂ ਆ ਰਿਹਾ ਸੀ। ਭਾਈ ਮੰਝ ਜੀ ਰਸਤੇ ਵਿੱਚ ਰੁਕੇ ਨਹੀਂ। ਸ਼ਾਮ ਦਾ ਸਮਾਂ ਸੀ। ਭਾਈ ਮੰਝ ਜੀ ਰਸਤਾ ਭਟਕ ਗਏ। ਭਾਈ ਮੰਝ ਜੀ ਰਸਤਾ ਭਟਕਣ ਕਰਕੇ ਖੂਹ ਵਿੱਚ ਜਾ ਡਿੱਗੇ। ਉਧਰ ਗੁਰੂ ਅਰਜਨ ਦੇਵ ਜੀ ਨੂੰ ਉਸੇ ਸਮੇਂ ਪਤਾ ਲੱਗ ਗਿਆ ਕਿ ਭਾਈ ਮੰਝ ਜੀ ਖੂਹ ਵਿੱਚ ਗਿਰ ਗਏ ਹਨ। ਸਾਡੇ ਗੁਰੂ ਸਾਹਿਬ ਅੰਤਰਜਾਮੀ ਹਨ। ਉਸੇ ਸਮੇਂ ਗੁਰੂ ਸਾਹਿਬ ਖੁਦ ਆਪ ਇਕੱਲੇ ਹੀ ਭਾਈ ਮੰਝ ਵੱਲ ਨੂੰ ਚੱਲ ਪਏ। ਗੁਰੂ ਜੀ ਨੇ ਬਾਬਾ ਬੁੱਢਾ ਜੀ ਨੂੰ ਕਿਹਾ ਕਿ ਅਸੀਂ ਆਪਣੇ ਸਿੱਖ ਦੀ ਪੈਜ ਸਵਾਰਨ ਲਈ ਚੱਲੇ ਹਾਂ। ਗੁਰੂ ਜੀ ਸਿੱਧੇ ਹੀ ਉੱਥੇ ਪਹੁੰਚ ਗਏ ਜਿੱਥੇ ਭਾਈ ਮੰਝ ਜੀ ਖੂਹ ਵਿੱਚ ਡਿੱਗੇ ਸਨ।
ਗੁਰੂ ਜੀ ਨੇ ਆਪਣੀ ਦਸਤਾਰ ਉਤਾਰ ਕੇ ਖੂਹ ਵਿੱਚ ਲਮਕਾਈ। ਗੁਰੂ ਜੀ ਨੇ ਦੋ ਦਸਤਾਰਾਂ ਬੰਨ੍ਹੀਆਂ ਹੋਈਆਂ ਸਨ। ਇੱਕ ਛੋਟੀ ਦਸਤਾਰ ਬੰਨ੍ਹੀ ਹੋਈ ਸੀ, ਇੱਕ ਵੱਡੀ ਦਸਤਾਰ ਬੰਨ੍ਹੀ ਹੋਈ ਸੀ। ਵੱਡੀ ਦਸਤਾਰ ਉਤਾਰ ਕੇ ਗੁਰੂ ਜੀ ਨੇ ਖੂਹ ਵਿੱਚ ਲਮਕਾਈ ਤੇ ਫਰਮਾਇਆ, ਮੇਰੇ ਪਿਆਰੇ ਗੁਰਸਿੱਖਾ, ਆਹ ਸਾਡੀ ਦਸਤਾਰ ਪਕੜ, ਤੈਨੂੰ ਖਿੱਚ ਕੇ ਬਾਹਰ ਕੱਢੀਏ। ਭਾਈ ਮੰਝ ਜੀ ਇਹ ਦੇਖ ਕੇ ਬੜੇ ਹੈਰਾਨ ਹੋਏ। ਭਾਈ ਮੰਝ ਜੀ ਨੇ ਕਿਹਾ ਕਿ ਪਾਤਸ਼ਾਹ ਜੀ, ਤੁਸੀਂ ਮੈਨੂੰ ਖੂਹ ਵਿੱਚੋਂ ਕੱਢਣ ਲਈ ਖੁਦ ਆਪ ਆਏ ਹੋ। ਗੁਰੂ ਜੀ ਨੇ ਫਰਮਾਇਆ ਕਿ ਜਿਹੜਾ ਗੁਰਸਿੱਖ ਮੇਰੇ ਇਮਤਿਹਾਨ ਵਿੱਚੋਂ ਪਾਸ ਹੋ ਜਾਂਦਾ ਹੈ, ਮੈਂ ਉਸਦੀ ਪੈਜ ਸਵਾਰਨ ਲਈ ਆਪ ਆਉਂਦਾ ਹਾਂ। ਭਾਈ ਮੰਝ ਜੀ ਨੇ ਕਿਹਾ ਕਿ ਪਾਤਸ਼ਾਹ ਜੀ, ਪਹਿਲਾਂ ਲੱਕੜਾਂ ਨੂੰ ਬਾਹਰ ਕੱਢੋ, ਫੇਰ ਮੈਂ ਬਾਹਰ ਆਵਾਂਗਾ। ਗੁਰੂ ਜੀ ਨੇ ਫਰਮਾਇਆ ਕਿ ਮੇਰੇ ਪਿਆਰੇ ਸਿੱਖਾ, ਲੱਕੜਾਂ ਦੀ ਲੋੜ ਨਹੀਂ ਹੈ, ਹੁਣ ਤੇਰੀ ਲੋੜ ਹੈ। ਇੰਨੇ ਨੂੰ ਬਾਬਾ ਬੁੱਢਾ ਜੀ ਤੇ ਹੋਰ ਗੁਰਸਿੱਖ ਗੁਰੂ ਜੀ ਦੇ ਪਿੱਛੇ ਹੀ ਆ ਗਏ। ਬਾਬਾ ਬੁੱਢਾ ਜੀ ਨੇ ਸਿੱਖਾਂ ਤੋਂ ਪੌੜੀ ਮੰਗਵਾਈ ਤੇ ਭਾਈ ਮੰਝ ਜੀ ਨੂੰ ਖੂਹ ਵਿੱਚੋਂ ਬਾਹਰ ਕੱਢਿਆ। ਜਦੋਂ ਭਾਈ ਮੰਝ ਜੀ ਖੂਹ ਵਿੱਚੋਂ ਨਿਕਲੇ ਤਾਂ ਗੁਰੂ ਅਰਜਨ ਦੇਵ ਜੀ ਨੇ ਭਾਈ ਮੰਝ ਜੀ ਨੂੰ ਘੁੱਟ ਕੇ ਬੁੱਕਲ ਵਿੱਚ ਲੈ ਲਿਆ। ਭਾਈ ਮੰਝ ਜੀ ਨੇ ਕਿਹਾ ਕਿ ਪਾਤਸ਼ਾਹ, ਮੇਰੇ ਕੱਪੜੇ ਲਿਬੜੇ ਹੋਏ ਹਨ, ਆਪ ਜੀ ਦੇ ਵਸਤਰ ਵੀ ਲਿਬੜ ਜਾਣਗੇ। ਗੁਰੂ ਜੀ ਨੇ ਫਰਮਾਇਆ ਕਿ ਮੇਰੇ ਪਿਆਰੇ ਸਿੱਖਾ, ਤੇਰੇ ਇਹ ਕੱਪੜੇ ਸਾਡੀ ਸੇਵਾ ਕਰਦੇ ਹੋਏ ਹੀ ਲਿਬੜੇ ਹਨ। ਜਿਹੜਾ ਵੀ ਗੁਰਸਿੱਖ ਮੇਰੀ ਸੇਵਾ ਤੇਰੇ ਵਾਂਗ ਕਰਦਾ ਹੈ, ਮੈਂ ਉਸਦਾ ਰੰਗ ਰੂਪ, ਜਾਤ ਪਾਤ, ਕੱਪੜੇ ਕੁਝ ਨਹੀਂ ਵੇਖਦਾ। ਮੈਂ ਉਸਨੂੰ ਇਸੇ ਤਰ੍ਹਾਂ ਹੀ ਆਪਣੀ ਬੁੱਕਲ ਵਿੱਚ ਲੈ ਲੈਂਦਾ ਹਾਂ। ਗੁਰੂ ਜੀ ਨੇ ਫਰਮਾਇਆ ਕਿ ਭਾਈ ਮੰਝ, ਤੇਰੀ ਸੇਵਾ ਦਾ ਡੰਕਾ ਦਰਗਾਹ ਵਿੱਚ ਖੜਕ ਗਿਆ ਹੈ। ਅਸੀਂ ਤੇਰੇ ਤੇ ਬਹੁਤ ਪ੍ਰਸੰਨ ਹਾਂ, ਮੰਗ ਲੈ ਜੋ ਮੰਗਣਾ ਹੈ। ਭਾਈ ਮੰਝ ਜੀ ਨੇ ਗੁਰੂ ਜੀ ਨੂੰ ਬੇਨਤੀ ਕੀਤੀ, ਜੀ ਆਉਣ ਵਾਲੇ ਗੁਰਸਿੱਖਾਂ ਤੇ ਇੰਨੇ ਔਖੇ ਪਰਚੇ ਨਾ ਪਾਇਓ, ਸਿੱਖ ਤਿਲਕ ਜਾਣਗੇ। ਗੁਰੂ ਜੀ ਨੇ ਫਰਮਾਇਆ ਕਿ ਭਾਈ ਮੰਝ, ਮੇਰਾ ਇਹ ਦਰਗਾਹ ਦਾ ਕਾਨੂੰਨ ਹੈ, ਜਿੰਨਾ ਵੱਡਾ ਪਰਚਾ ਓਨਾ ਵੱਡਾ ਮਤਾਬਰਾ। ਭਾਈ ਮੰਝ ਜੀ ਨੂੰ ਗੁਰੂ ਜੀ ਨੇ ਬਹੁਤ ਵੱਡਾ ਮਤਾਬਰਾ ਬਖਸ਼ਿਆ। ਗੁਰੂ ਜੀ ਨੇ ਸੱਚਖੰਡ ਦਰਗਾਹ ਦੀ ਚਾਬੀ ਭਾਈ ਮੰਝ ਜੀ ਨੂੰ ਬਖਸ਼ੀ। ਭਾਈ ਮੰਝ ਜੀ ਦੇ ਕੋਲ ਸੱਚਖੰਡ ਦਰਗਾਹ ਦੀ ਚਾਬੀ ਹੈ। ਜਦੋਂ ਕੋਈ ਮਾਤ ਲੋਕ ਤੋਂ ਦਰਗਾਹ ਨੂੰ ਜਾਂਦਾ ਹੈ ਤਾਂ ਭਾਈ ਮੰਝ ਜੀ ਦਰਗਾਹ ਦਾ ਦਰਵਾਜ਼ਾ ਖੋਲ੍ਹਦੇ ਹਨ। ਇੰਨਾ ਵੱਡਾ ਮਤਾਬਰਾ ਭਾਈ ਮੰਝ ਜੀ ਨੂੰ ਗੁਰੂ ਅਰਜਨ ਦੇਵ ਜੀ ਨੇ ਬਖਸ਼ਿਆ। ਇਸੇ ਕਰਕੇ ਕਿਹਾ ਜਾਂਦਾ ਹੈ ਕਿ ਸੇਵਾ ਨੂੰ ਲੱਗਦਾ ਮੇਵਾ, ਕਰਕੇ ਕੋਈ ਵੇਖ ਲਓ। ਜਿਹੜਾ ਵੀ ਗੁਰਸਿੱਖ ਗੋਲਾ ਬਣ ਕੇ ਗੁਰੂ ਘਰ ਦੀ ਸੇਵਾ ਕਰਦਾ ਹੈ, ਉਹੀ ਗੁਰੂ ਘਰ ਦਾ ਮਾਲਕ ਬਣਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।